ਤੁਹਾਡੇ ਸਾਰੇ ਸਾਥੀਆਂ ਨੂੰ ਜੈ ਗੁਰਦੇ ਜੈ ਧੰਨ ਗੁਰਦੇ ਜੈ ਭੀਮ ਜੈ ਭਾਪ ਸੋ ਤਾਂ ਤਾਂ ਸਤਿਗੁਰੂ ਵਿਆਸ ਮਹਾਰਾਜ ਦੇ ਜੋ ਇਤਿਹਾਸਿਕ ਜਗਾ ਜੋ ਸਤੰਦਰ ਜੋਤੀ ਨੇ ਦਿੱਲੀ ਦੇ ਰਕੇ ਜਗਤ ਗੁਰੂ ਰਵਿਦਾਸ ਮਹਾਰਾਜ ਨੂੰ ਸਮਰਪਿਤ ਜਿਹੜੀ ਜਗਾ ਆ ਜੋ ਆਲਵਾੜਾ ਟਕੜਗਾ ਬਾਦ ਮੰਦਰ ਜਿਹੜਾ ਆ ਸ਼੍ਰੀ ਗੁਰੂ ਵਿਆਸ ਮਹਾਰਾਜ ਦੇ ਨਾਮ ਤੇ ਜ਼ਮੀਨੋਂ ਦਿੱਤੀ ਸੀ ਕਿਉਂਕਿ ਜਗਤ ਗੁਰੂ ਰਵਿਦਾਸ ਮਹਾਰਾਜ ਦੇ ਕੋਤਨ ਦੇਖ ਕੇ ਸਤੰਦਰ ਜੋਤੀ ਨੇ ਵੀ ਉਹਨਾਂ ਦੇ ਚਰਨੀ ਪੈ ਅਤੇ ਮਹਾਰਾਜ ਦੇ ਪਤਨ ਸਲਾਮ ਕਰਦੇ ਹੋਏ ਉਹ ਜਗਾ ਜਿਹੜੀ ਆ ਦਿੱਤੀ ਸੀ ਸੋ ਇੰਨੀ 60 ਸਾਲ ਪੁਰਾਣੀ ਜਿਹੜੀ ਆ ਜਗਾ ਇਤਿਹਾਸਿਕ ਜਗਾ ਦੇ ਭਰਤਨ ਸਭ ਤੋਂ ਰਜਦਾਰ ਸਾਰਾ ਇਹਦੇ ਨਾਮ ਹੋਈ ਸੀਗੀ ਸੋ ਉਸ ਤੋਂ ਬਾਅਦ ਜਿਹੜੀ ਮਹਾਰਾਜ ਦੀ ਮੂਰਤੀ ਆ ਉਹ ਵੀ ਲਗਭਗ 100 150 ਸਾਲ ਪੁਰਾਣੀ ਜਿਹੜੀ ਆ ਉਸ ਮੰਦਰ ਦੇ ਵਿੱਚ ਸਥਾਪਿਤ ਕੀਤੀ ਗਈ ਸੀ ਸੋ ਇੰਨੀ ਪੁਰਾਣੀ ਮੂਰਤੀ ਜਿਹੜੀ ਸਥਾਪਿਤ ਕਰਨ ਤੋਂ ਬਾਅਦ ਉਹ ਇਤਿਹਾਸਿਕ ਜਗਾ ਜਿਹੜੀ ਆ ਪੂਰੇ ਗਵਰਨਰ ਦੇ ਪੂਰੇ ਪੰਜਾਬ ਵਿੱਚ ਪਤਾ ਚੱਲਿਆ ਪਰ ਸੁਪਰੀਮ ਕੋਰਟ ਦੇ ਮਾਧਿਅਮ ਨਾਲ ਹੀ ਉਹ ਜਗ੍ਹਾ ਦੇ ਆਰਡਰ ਜਦੋਂ ਹੋਏ 9 9 2019 ਨੂੰ ਜਿਹੜੇ ਉਹ ਜਗ੍ਹਾ ਨੂੰ ਢਾਟੇ ਲਈ ਕੀਤਾ ਗਿਆ ਉਹ ਸੰਘਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਪੂਰੇ ਪ੍ਰਭਾਵ ਦੇ ਜਿਹੜਾ ਉਹ ਕੀਤਾ ਗਿਆ ਸੀਗਾ ਕਰਨ ਤੋਂ ਬਾਅਦ 2019 ਤੋਂ ਬਾਅਦ 2025 ਦੇ ਵਿੱਚ ਉਹ ਜਗ੍ਹਾ ਤੇ ਬਹੁਤ ਸੰਤਾਂ ਮਹਾਪੁਰਸ਼ਾਂ ਨਾਲ ਡੇਰਾ ਸਥਾਨ ਤੋਂ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਾਧ ਸੰਬੰਧ ਦਾ ਕਮੇਟੀ ਤੇ ਪੰਜਾਬ ਪ੍ਰਧਾਨ 108 ਸੰਤ ਪ੍ਰਬੰਧ ਰਾਮ ਜੀ ਸਾਰੇ ਮਹਾਪੁਰ ਜਿੰਨੇ ਵੀ ਸ੍ਰੀ ਗੁਰੂ ਰਗਨਾਥ ਮਹਾਰਾਜ ਦੇ ਡੇਰੇ ਆ ਸਾਰੇ ਮਹਾਪੁਰਸ਼ਾਂ ਨੇ ਆਪਣੇ ਆਪਣੇ ਤੌਰ ਤੇ ਬਹੁਤ ਸੰਘਰਸ਼ ਕੀਤਾ ਉੱਥੇ ਦਿੱਲੀ ਦੇ ਵਿੱਚ ਆ ਕੇ ਸੰਘਰਸ਼ ਕੀਤਾ ਸੋ ਸਾਰਿਆਂ ਦੀ ਇਹੀ ਮੰਗ ਸੀ ਵੀ ਜਿਹੜੀ ਜਗ੍ਹਾ ਆ ਉਹ ਸਾਨੂੰ ਵਾਪਸ ਮਿਲਣੀ ਚਾਹੀਦੀ ਸੋ ਜਗ੍ਹਾ ਦਾ ਵਾਪਸ ਦੇ ਡੀਬੀਏ ਨੇ ਵਾਪਸ ਜਿਹੜਾ ਗੁਰੂਕਰ ਜਿਹੜੇ ਚੇਅਰਮੈਨ ਆ ਜਿਹੜੇ ਜਵਾਰਬੜਾ ਗੁਰੂਕਰ ਕੁਸ਼ਰਾਮ ਕੁਸ਼ਰਾਮ ਮੰਦਰ ਦੇ ਜਿਹੜੇ ਗੁਰੂ ਚੇਅਰਮੈਨ ਆ ਉਹਨਾਂ ਨੂੰ ਜਗ੍ਹਾ ਦਾ ਵਾਪਸ ਦੇ ਦਿੱਤੀ ਪਰ ਜਿਹੜੀਆਂ ਕੰਡੀਸ਼ਨਾਂ ਸਰਕਾਰ ਨੇ ਲਾਈਆਂ ਜਿਹੜੀ ਉਹ ਜਗਾ ਜਿਹੜੀ 400 ਮੀਟਰ ਤੇ ਜਿਹੜਾ ਗੁਰੂ ਘਰ ਦੀ ਜਗਾ ਬਣਾਈ ਜਾਂਦੀ ਜੋ ਪੱਤੇ ਜਿਹੜੀ ਆ ਪਿੱਤੀ ਜਗਾ ਉੱਤੇ ਲੈਂਡਵੇਈ ਪਾਇਆ ਜਾਊਗਾ ਉਹ ਕਾਫੀ ਕੰਡੀਸ਼ਨਰ ਸੀ ਗਿਆ ਪਰ ਆਪਣੇ ਸਮਾਜੇ ਹੀ ਕੇ ਮੰਨ ਕਰਦੇ ਸੀ ਵੀ ਇਹ ਚੀਜ਼ਾਂ ਤੋਂ ਬਗੈ ਸਾਨੂੰ ਜਗਾ ਜਿਹੜੀ ਬਾਬਾ ਦੁੱਤੀ ਜਗ ਉਹ ਖੁਸ਼ੀ ਦੀ ਵੀ ਲਹਿਰ ਆ ਵੀ ਜਗਾ ਜਿਹੜੀ ਆ ਇੰਨੇ ਸੰਘਰਸ਼ ਤੋਂ ਬਾਅਦ ਵਾਪਸ ਮਿਲੀ ਪਰ 6 6 ਕਰੋੜ ਰੁਪਏ ਜਿਹੜਾ ਉਹ ਫਿਰ ਜਮਾ ਕਰਉਣਾ ਪਿਆ ਉਹ ਲੈਟਰ ਦੇ ਵਿੱਚ ਲਿਖਿਆ ਵੀ 6 ਕਰੋੜ ਰੁਪਿਆ ਦਿੱਲੀ ਨੂੰ ਦਿੱਤਾ ਗਿਆ ਉਹ 20 ਦੇ ਜਗਾ ਜਿਹੜੀ ਆ ਉਹ ਸਭ ਤੋਂ ਵੱਡੀ ਸੋ ਅਸੀਂ ਸੰਤੁਸ਼ਮਾਨੀ ਨੂੰ ਵੀ ਮੁਝੇ ਸਮਾਜ ਨੂੰ ਵੀ ਅਤੇ ਪ੍ਰਧਾਨ ਮੰਤਰੀ ਨੂੰ ਰਾਸ਼ਟਰਪਤੀ ਨੂੰ ਵੀ ਦੁਆਰਾ ਇਹ ਗੱਲਾਂ ਦਾ ਵਿਚਾਰ ਫਤਰਾ ਕਰਕੇ ਜਿਹੜੀ ਜਗਾ ਹੈ ਉਹ ਸਾਡੇ ਸਮਾਜ ਨੂੰ ਜਿਹੜੀ ਜ਼ਮੀਨ ਤੇ ਨਹੀਂ ਸਾਨੂੰ ਬਿਨਾਂ ਲੀਸ ਤੋਂ ਜਿੰਨੀ ਜਗਾ ਸਾਡੀ ਵੰਦੀ 750 ਬਿਗੇ ਦੇ ਉੱਪਰ ਜਿਹੜੀ ਜਗਾ ਵੰਦੀ ਤੇ 700 ਬਿਗੇ ਦੇ ਉੱਪਰ ਜਿਹੜੀ ਮੇਰੇ ਖਿਆਲ ਲੱਗਦਾ ਵੀ ਜਗਾ ਹੈਗੀ ਆ ਉਹ ਸਾਡੇ ਸਮਾਜ ਨੂੰ ਵਾਪਸ ਮੇਣੀ ਚਾਹੀਦੀ ਹੈ ਸਾਨੂੰ 400 ਕਿਤਰ ਨਹੀਂ ਸੋ ਮੈਂ ਸੰਤਾ ਮਹਾਪੁਰਸ਼ਾਂ ਨੂੰ ਬੇਨਤੀ ਕਰਦਾ ਮੈਂ ਜਿਹੜੀ 600 ਕਰੋੜ ਲੈ ਕੇ ਅਸੀਂ 30 ਸਾਲ ਦੇ ਵਿੱਚ ਲਿਆਂ 30 ਸਾਲਾਂ ਬਾਅਦ ਫੇਰ ਦੁਬਾਰਾ ਸਾਨੂੰ ਪਹੁੰਚੇ ਨਾ ਕੋਣ ਬਈ ਫਿਰ ਜੇ ਆਪਾਂ ਨਾ ਕਰਾਈ ਕਿਸੇ ਨੇ ਕਿ ਦੁਬਾਰਾ ਫਿਰ ਨਾ ਕਿਤੇ ਇਹੀ ਕੰਮ ਸਾਡੇ ਹੋਵੇ ਤੇ ਇੱਕ ਹੋਰ ਗੱਲ ਐ ਵੀ ਜਿਹੜੀ ਸਾਡੇ ਇਤਿਹਾਸਕ ਮੂਰਤੀ ਹੈ ਧਰਦਨ ਸਰਪ ਜਗ ਮਹਾਰਾਜ ਜੀ ਉਹ ਅਜੇ ਤੱਕ ਨਹੀਂ ਪਤਾ ਵੀ ਕਿੱਥੇ ਜਿਹੜਾ ਉਹ ਮੂਰਤੀ ਹੈਗੀ ਉਹ ਅਜੇ ਤੱਕ ਸਾਨੂੰ ਮਿਲੀ ਨਹੀਂ ਜਗ੍ਹਾ ਜਰੂਰ ਮਿਲੀ ਆ ਉਸ ਮੂਰਤੀ ਨੂੰ ਵੀ ਆਪਾਂ ਉਹੀ ਮੂਰਤੀ ਸਾਨੂੰ ਜਿਹੜੀ ਧਾਰ ਜਿਹੜੀ ਸਾਡੀ ਪਰਾਚੀਨ ਮੂਰਤੀ ਆ ਮਹਾਰਾਜ ਜੀ ਦੇ ਜਿੰਦ ਵਿੱਚ ਆਰਤਾ ਜਿਹੜੇ ਲੋਕ ਜਿਹੜੇ ਆ ਗਨਬਸ ਹੁੰਦੇ ਸੀਗੇ ਉਹ ਮੂਰਤੀ ਵੀ ਜਿਹੜੀ ਆ ਡੀ ਹਾਨੂੰ ਵਾਪਸ ਮੈਣੀ ਚਾਹੀਦੀ ਹੈ ਉਹ ਵਾਰ ਵੀ ਸਾਨੂੰ ਸੰਘਰਸ਼ ਕਰਨਾ ਚਾਹੀਦਾ ਅਤੇ ਖੁਸ਼ੀ ਦੇ ਨਾਲ-ਨਾਲ ਆਪਣਾ ਜਿਹੜਾ ਰੋਜ਼ ਹੈ ਉਹ ਵੀ ਜ਼ਾਹਰ ਕਰਨਾ ਚਾਹੀਦਾ ਕਿ ਜਿਹੜੀ ਜਗ੍ਹਾ ਦੇ ਵਿੱਚ ਕੰਡੀਸ਼ਨਾਂ ਲਗੀਆਂ ਉਹ ਖਤਮ ਕਰਨ ਕੇ ਇਹ 6 6 ਦਾ 6 ਮਟਰ ਪੀ ਜਮਗਦਾਇਆ ਉਹਨੂੰ ਬਿਨਾਂ ਲੀਸ ਤੇ ਬਿਨਾਂ ਪੈਸਿਆਂ ਤੋਂ ਸਾਡੇ ਸਮੁੱਚੇ ਸਮਾਜ ਨੂੰ ਜਗ੍ਹਾ ਤੋਂ ਬਦਲਣੀ ਚਾਹੀਦੀ ਹੈ toyni ਬੇਨਤੀ ਕਰਦਾ ਹੋਇਆ ਸਾਰੇ ਸਮਾਜ ਨੂੰ ਸਾਰੀ ਜਿੱਥੇ ਬੰਦੀਆਂ ਨੂੰ ਕੰਨਾਂ ਵੀ ਇਸ ਗੱਲ ਤੇ ਜ਼ਰੂਰ ਗੌਰ ਕਰੀਏ ਆਉਣ ਵਾਲੇ ਸਮੇਂ ਦੇ ਲਈ ਸਾਰਿਆਂ ਨੂੰ ਜੈਪੁਰ ਜੈਪੁਰ ਦੇ ਜੈਪੁਰ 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 chandar consultants limited building maintenance handyman under Trade platform is now available on your local london area he has more than five years experience in same line he used to work with reputed companies agencies as well local builders with brothers he is professional by plumbing electrician masonry carpentering for more information please contact him at under check trade platform www.checktrade.com/921760 chander consultants limited call him on this number 07940795686 ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ